ਜੀ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਕੱਲ ਦੱਸੀ ਸੀ, ਕੱਲ ਵਾਲੀ ਵੀਡੀਓ, ਪਿਛਲੀ ਵੀਡੀਓ 'ਚ ਆਪਾਂ ਦੱਸਿਆ ਤੁਹਾਨੂੰ ਫੁੱਲ ਸੂਟ 'ਚੋਂ ਕਿੱਦਾਂ ਕਿੱਦਾਂ ਲੈਂਥਾਂ ਲਾਉਣੀਆਂ ਨੇ, ਕਿੱਦਾਂ ਪੀਸ ਲਾਉਣੇ ਨੇ। ਇਹ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਮੀਜ਼ ਦੀਆਂ ਕਾਟਾਂ ਕਿੱਦਾਂ ਪਾਉਣੀਆਂ ਨੇਗੀਆਂ। ਆਪਣੇ ਕੋਲ ਇਹ ਕਾਟ ਦਾ ਪਾਉਣ ਲਈ ਮੇਜਰਮੈਂਟ ਆ ਜਿਹੜਾ 27 ਹੈ 21, ਹਿੱਪ ਆਪਣੇ ਕੋਲੇ 22, ਕਮਰਾ 19, ਉਹਦੇ ਹਿਸਾਬ ਨਾਲ ਤੁਹਾਨੂੰ ਸਾਰੀ ਇਹ ਕਾਟ ਪਾਉਣੀ ਦੱਸਾਂਗੇ ਤੇ ਕਿੰਨਾ ਆਰਮੋਲ ਰੱਖਣਾ, ਕਿੰਨਾ ਮੋਢਾ, ਕਿੰਨਾ ਤੀਰਾ, ਸਾਰਾ ਕੁਝ। ਵੀਡੀਓ ਨੂੰ ਸਕਿਪ ਨਾ ਕਰਨਾ ਜੀ, ਫੁੱਲ ਵਾਚ ਕਰਿਆ ਕਰੋ। ਤਾਂ ਤੁਹਾਡੇ ਛੋਟੇ ਛੋਟੇ ਜਿਹੜੀ ਸਕਿਪ ਕਰਦੇ ਨੇ ਵਿੱਚ, ਤਾਂ ਜੋ ਤੁਹਾਡੀ ਚੀਜ਼ਾਂ ਜਿਹੜੀਆਂ ਮੇਨ ਹੁੰਦੀਆਂ ਨੇ, ਛੋਟੇ ਛੋਟੇ ਪੁਆਇੰਟ ਹੁੰਦੇ ਨੇ, ਉਹ ਤੁਹਾਡੇ ਛੁੱਟ ਜਾਂਦੇ ਨੇਗੇ। ਹੁਣ ਤੁਸੀਂ ਪੂਰੇ ਧਿਆਨ ਨਾਲ ਵੀਡੀਓ ਦੇਖਣੀ ਹੈ ਜੀ। ਚਲੋ ਜੀ, ਆਪਾਂ ਅੱਗੇ ਕੱਟ ਗਏ। ਆਹ ਕੱਪੜਾ ਇੱਦਾਂ ਆਪਣਾ ਨਾਪਿਆ ਹੋਇਆਗਾ, ਚੌੜਾਈ ਲੰਬਾਈ ਇਹਦੀ ਨਾਪੀ ਹੋਈ ਆ। ਹੁਣ ਆਪਾਂ ਇਹਨਾਂ ਨੂੰ ਪੀਸਾਂ ਨੂੰ ਅਲੱਗ-ਅਲੱਗ ਕਰ ਲੈਂਦੇ ਹਾਂ ਜੀ। ਤੇ ਆਹ ਸੀ ਆਪਣਾ ਜੁਆਇੰਟ ਇੱਥੇ, ਇੱਥੋਂ ਆਪਾਂ ਅਲੱਗ ਕਰਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਜੀ। ਹੁਣ ਇਹਦਾ ਫਲਾਵਰਾਂ ਦਾ ਜ਼ਰੂਰ ਧਿਆਨ ਦੇਣਾਗਾ। ਵੈਸੇ ਇਹ ਸੂਟ 'ਚ ਤਾਂ ਕੋਈ ਇੰਨਾ ਖਾਸ ਨਹੀਂ ਹੈਗੇ, ਇੱਕ ਲਾਈਨ ਉਧਰ ਨੂੰ ਉਵੇਂ ਜਾਂਦੀ ਹੈ, ਇੱਕ ਉਧਰ ਨੂੰ ਜਾਂਦੀ ਹੈ, ਕੋਈ ਮਰਜ਼ੀ ਪੀਸ ਰੱਖ ਲਓ। ਇਹਦਾ ਆ ਇਹਦਾ ਇੱਧਰ ਨੂੰ ਵੀ ਜਾਂਦਾ ਮੂੰਹ ਜਾਂ ਇਹਦਾ ਇੱਧਰ ਨੂੰ ਵੀ ਜਾਂਦਾ, ਇਹਨਾਂ ਦੇ ਜੀ ਕੋਈ ਚੱਕਰ ਨਹੀਂ ਇਹ 'ਚ ਤਾਂ। ਇਹ ਤੁਸੀਂ ਮੈਂ ਬੰਦ ਪਾਸਾ ਇੱਧਰ ਕਰ ਲਿਆ, ਖੁੱਲਾ ਪਾਸਾ ਮੈਂ ਆਪਣੇ ਵੱਲ ਕਰ ਲਿਆ। ਦੇਖੋ ਜੀ, ਆਹ ਆ ਜਾਂਦੇ ਨੇ ਇਹਨਾਂ 'ਚ ਜਿਹੜੇ ਆਪਾਂ ਮਾੜਾ ਮੋਟਾ ਐਕਸਟਰਾ ਲਾਉਣੇ ਹੁੰਦੇ ਨਾ ਬਾਅਦ ਘਾਟ, ਸਾਰੀ ਇਹ ਪ੍ਰੋਪਰ ਆਪਾਂ ਕੱਢ ਦੇਣੇ ਇਹ 'ਚ। ਇਹ ਤੁਸੀਂ ਆ ਇੱਦਾਂ ਰੱਖ ਲਓ ਜੀ। ਇਹ ਐਲ ਸਕੇਲ ਜ਼ਰੂਰ ਲਿਆ ਕੇ ਰੱਖੋ ਜੀ ਕਣ ਕੱਢਣ ਲਈ। ਬਾਕੀ ਤੁਹਾਨੂੰ ਮੈਂ ਉਹ ਵੀ ਦੱਸਿਆ ਸੀ ਵੀ ਗਿੱਠ ਗਿੱਠ ਕੱਪੜਾ ਦੇਖ ਕੇ ਐਂ ਜੇ ਚੈੱਕ ਕਰ ਲੈਣਾ ਤੁਸੀਂ ਵੀ ਹੈਗਾ ਕਣ, ਫਿਰ ਇਹਦੇ ਨਾਲ ਨਿਕਲ ਜਾਂਦਾ। ਕਈ ਵਾਰ ਕਿਸੇ ਕੱਪੜੇ 'ਚ ਨਿਕਲਣ ਵਾਲਾ ਵੀ ਹੁੰਦਾ, ਜ਼ਿਆਦਾ ਹੀ ਹੁੰਦਾ। ਦੇਖੋ, ਜਿਹੜਾ ਕੋਈ ਊਂ ਕੱਟਣ ਵੇਲੇ ਪਿਆ ਹੁੰਦਾ, ਉਹ ਐਦਾਂ ਨਿਕਲ ਜਾਂਦਾ। ਜੇ ਕੋਈ ਬੁਣਤੀ 'ਚ ਹੋਊ ਦੇਖੋ ਜੀ, ਉਹ ਤਾਂ ਨਿਕਲਦਾ ਹੀ ਨਹੀਂ ਹੈਗਾ। ਕਸਟਮਰ ਨੂੰ ਸੂਟ ਮੋੜਿਆ ਜਾਂਦਾ, ਪਹਿਲਾਂ ਚੈੱਕ ਕਰ ਲਓ ਜੀ ਕੱਟਣ ਤੋਂ ਪਹਿਲਾਂ। ਚਾਹੇ ਆਪਣਾ ਸੂਟ ਆ ਤਾਂ ਵੀ ਆਪਾਂ ਵਾਪਸ ਕਰ ਸਕਦੇ ਹਾਂ ਜੀ। ਕੋਈ ਕਾਹਲੀ ਨਹੀਂ ਕਰਨੀ ਸੂਟ ਕੱਟਣ ਵੇਲੇ ਜੀ, ਹੌਲੀ ਹੌਲੀ ਆਰਾਮਦਾਰੀ ਨਾਲ ਕੱਟੋ ਤਾਂ ਤੁਹਾਡਾ ਸੂਟ ਕਟਾਈ ਵਧੀਆ ਹੋਊ ਜੀ, ਫਿਰ ਸਿਲਾਈ ਵੇਲੇ ਵੀ ਵਧੀਆ ਸਫਾਈ ਆਊਗੀ। ਇਹ ਐਦਾਂ ਹੀ ਤੁਸੀਂ ਦੂਸਰਾ ਪੀਸ ਮੋੜ ਕੇ ਰੱਖਣਾ ਜੀ। ਹੁਣ ਇਹਨੂੰ ਆਪਾਂ ਰੱਖਾਂਗੇ ਜੀ, ਆਪਾਂ ਕਣ ਚੈੱਕ ਕਰ ਲਈਏ, ਸੈੱਟ ਹੈ ਜੀ ਇਹ। ਅੱਧਾ ਇੰਚ ਡਾਊਨ ਕਰਕੇ ਰੱਖਣਾ ਤੇ ਮੂਹਰਲਾ ਪੀਸ ਜੀ, ਪਿਛਲਾ ਪੀਸ ਅੱਧਾ ਇੰਚ ਵਧਾ ਕੇ ਰੱਖਣਾ। ਆਪਾਂ ਅੱਧਾ ਇੰਚ ਪਿਛਲਾ ਪੀਸ ਆ, ਇਹ ਅੱਧਾ ਇੰਚ ਵਧਾ ਕੇ ਰੱਖ ਲਿਆ। ਤੇ ਜਿਹੜਾ ਉੱਪਰਲਾ ਪੀਸ ਆ, ਇਹ ਫਰੰਟ ਪੀਸ ਆਪਣਾ ਅੱਗੇ ਵਾਲਾ, ਇਹਨੂੰ ਆਪਾਂ ਅੱਧਾ ਇੰਚ ਡਾਊਨ ਕਰ ਲਿਆ ਜੀ।
ਤੁਸੀਂ 21 ਬ੍ਰੈਸਟ ਵਾਲਿਆਂ ਦੀ ਜਿੱਦਾਂ ਮੈਂ ਦੱਸੂ ਜੀ, ਇੱਦਾਂ ਕਾਟ ਪਾਉਂਗੇ ਨਾ, ਤੁਹਾਡੇ ਪਰਫੈਕਟ ਫਿਟਿੰਗ ਦਾ ਸੂਟ ਬਣੂਗਾ, ਕੋਈ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਜੀ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ ਤੁਹਾਡੇ। ਇਹਨਾਂ ਦਾ ਆਪਾਂ ਹੁਣ ਤੀਰਾ, ਇਹਨਾਂ ਦੀ ਬੈਕ ਨੈਕ ਆਪਣੇ ਕੋਲੇ ਜੀ 5.5। ਹੁਣ ਆਪਾਂ ਇਹਨਾਂ ਦਾ ਤੀਰਾ ਲਵਾਂਗੇ 6.5 ਜੀ। ਆ ਦੇਖੋ, ਕਿਉਂਕਿ ਬੈਕ ਨੈਕ ਇਹਨਾਂ ਦੀ 5.5 ਹੀ ਆਪਣੇ ਕੋਲੇ, ਤੀਰਾ ਲਵਾਂਗੇ ਆਪਾਂ ਇਹਨਾਂ ਦਾ 6.5। ਜਿਹੜਾ ਹੁਣ ਇੱਧਰ ਨੂੰ ਆਪਾਂ ਲਵਾਂਗੇ ਜੀ, ਬਾਕਸ ਲਵਾਂਗੇ, ਉਹ ਆਪਾਂ ਸਾਰਾ ਪਿਛਲਾ ਵਿੱਚ ਮਿਲਾ ਕੇ ਤਾਂ ਆਪਾਂ ਲਵਾਂਗੇ ਜੀ 7.25 ਦਾ, ਕਿਉਂਕਿ ਇਹਨਾਂ ਦੀ ਛਾਤੀ ਵੱਧ ਆ, ਇੱਥੇ ਜਾ ਕੇ ਇਹ ਬਾਜੂ ਫਿਰ ਮੋਢਾ ਇਹਨਾਂ ਦਾ ਜ਼ਿਆਦਾ ਵੱਡਾ ਹੋ ਜਾਊਗਾ। ਹੁਣ ਇਹ ਆਪਣੇ ਕੋਲੇ ਆ ਯਾਨੀ ਕਿ 6.75 ਦਾ, ਤੇ ਅੱਧਾ ਇੰਚ ਆਪਣੇ ਕੋਲੇ ਉਹ ਆ, ਉੱਥੇ ਆਪਾਂ ਲੈ ਲਿਆ 7.25 ਦਾ, 6.5 ਦਾ, 6.5, 6.75 ਆਹ ਰੱਖ ਸਕਦੇ ਹੋ। ਤੇ ਅੱਗੇ ਆਪਾਂ ਇੱਧਰ ਲਵਾਂਗੇ ਜੀ, ਆਪਾਂ ਆਹ ਤੁਹਾਡਾ ਇਹਨਾਂ ਦੀ ਛਾਤੀ ਆਪਣੇ ਕੋਲੇ 21, 10.5 ਤੇ ਨਿਸ਼ਾਨੀ ਲਾ ਲਈ। ਤੇ ਅੱਗੇ ਆਪਾਂ ਲਾਵਾਂਗੇ ਜੀ ਸਾਰੀ ਟੋਟਲ ਆ ਜਿਹੜੀ ਇਹਨਾਂ ਦੀ 21.5 ਤੇ, ਊਂ ਪੂਰਾ ਪੱਕਾ ਨਾਪ ਜਾਂ ਹੁੰਦਾ ਜੀ 22 ਦਾ, ਊਂ ਆਪਾਂ 21.5 ਤੇ ਲਾਉਣੀ ਇਹਨਾਂ ਦੀ ਨਿਸ਼ਾਨੀ। ਇਹਨਾਂ ਦੀ ਥੋੜ੍ਹੀ ਜਿਹੀ ਹਾਈਟ ਛੋਟੇ ਨੇ। ਤੇ ਹੁਣ ਤੁਸੀਂ ਇੱਦਾਂ ਇੱਦਾਂ ਨਿਸ਼ਾਨੀਆਂ ਬਣਾ ਲੈਣੀਆਂ। ਅੱਗੇ ਇਹਦਾ 7.5 ਤੇ ਪਾਵਾਂਗੇ ਜੀ। ਹੁਣ ਇਹਦੇ ਨਾਲ ਤੁਸੀਂ ਸਕੇਲ ਨਾਲ ਇੱਦਾਂ ਇੱਦਾਂ ਨਿਸ਼ਾਨੀਆਂ ਖਿੱਚ ਲੈਣੀਆਂ। ਸਿਰ ਦਾ ਹੀ ਚੌਕ ਨਾਲ ਤਾਂ ਜੋ ਤੁਹਾਨੂੰ ਪਤਾ ਲੱਗੇ। ਵੀਰੇ ਸੂਟ ਹੌਲੀ ਹੌਲੀ ਧਿਆਨ ਨਾਲ ਕੱਟਿਓ, ਜੇ ਤੁਹਾਡੀ ਆਹ ਆਰਮੋਲ ਕਾਟ ਵਧੀਆ ਹੋਈ ਨਾ, ਤੁਹਾਡੇ ਸੂਟ ਦੀ ਫਿਟਿੰਗ ਖਰਾਬ ਨਹੀਂ ਹੋਊਗੀ ਜੀ। ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਅੱਗੇ ਲੈਂਥ ਕਿੰਨੀ ਰੱਖਣੀ ਇਹਨਾਂ ਦੀ, 43.5, 44। ਆਹ ਅੱਗੇ ਬਚ ਗਿਆ ਆਪਣੇ ਕੋਲੇ 2.5, 2.5, 2.5 ਤੇ ਇੱਥੇ ਨਿਸ਼ਾਨੀ ਬਣਾ ਲਓ ਜੀ। ਜੇ ਆਪਣੀ ਇਹ 'ਚ ਨਿਸ਼ਾਨੀ 'ਚ ਕੋਈ ਫਰਕ ਲੱਗਦਾ ਤਾਂ ਆਹ ਸਕੇਲ ਨਾਲ ਸਿੱਧੀ ਕਰ ਲਓ, ਜਿੱਥੇ ਆਪਾਂ ਨੂੰ 2.5 ਚੱਲਦਾ। ਹੁਣ ਕੱਪੜੇ 'ਚ ਵਾਧ ਘੱਟ ਹੁੰਦੀ ਹੈ, ਸਕੇਲ ਨਾਲ ਸਿੱਧਾ ਕਰ ਦੇਣਾ ਜੀ।
ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ। ਆਹ ਆ ਗਏ ਸੀ ਆਪਣੇ ਕੋਲੇ 10.5 ਦਾ ਨਿਸ਼ਾਨ ਤੇ ਇੱਥੋਂ ਆਪਣੇ ਕੋਲੇ 6.5 ਆ, ਇੱਥੋਂ ਆਪਾਂ 6 ਲਵਾਂਗੇ ਜੀ। ਪਹਿਲਾਂ 6.5 ਵਾਲੀ ਨਿਸ਼ਾਨੀ ਹੈ ਜਿਹੜੀ, ਤੁਹਾਨੂੰ ਮੈਂ ਇਹਦਾ ਵੀ ਤਰੀਕਾ ਦੱਸਦੀ ਹਾਂ। ਪਹਿਲਾਂ ਤਾਂ ਇਹਨੂੰ ਮੈਚ ਕਰ ਲਓ ਇਹਦੇ ਨਾਲ। ਆ ਦੇਖੋ ਜੀ, ਆਹ ਮੈਚ ਕਰਤੀ। ਹੁਣ ਜਿਹੜੀ ਆਹ ਆ ਗਈ, ਇਹਨੂੰ ਆਪਾਂ ਇਹਦੇ ਨਾਲ ਮੈਚ ਕਰ ਦੇਣਾ, ਅੱਧਾ ਇੰਚ ਇੱਧਰ ਨੂੰ ਅੰਦਰ ਨੂੰ ਵਧਾ ਕੇ। ਇਹ ਆਰਮਹੋਲ 'ਚ ਜਿਹੜੇ ਆਪਣੇ ਉਰੇ ਬਲ ਜੇ ਬਣਦੇ ਆ, ਉਹ ਨਹੀਂ ਬਣਦੇ ਜੀ ਇਹਦੇ ਨਾਲ। ਤੇ ਹੁਣ ਇੱਥੋਂ ਤੁਸੀਂ ਇੰਚ ਲੈਣਾ ਤੇ ਇਧਰੋਂ ਇਹਦਾ ਅੱਧ ਕਰ ਦੇਣਾ, 3.5, 3.25। ਜਿਹੜੀ ਆ ਮੂਹਰੋਂ ਆਪਾਂ ਅੱਧਾ ਇੰਚ ਦੀ ਵਧਾ ਕੇ ਲੈਤੀ ਹੈ, ਇੱਥੋਂ ਲੈਣੀ ਹੈ ਜੀ ਆਪਾਂ 2.1, ਇੱਥੇ ਕੱਟ ਪਊ ਜੀ ਇਹਦੇ। ਤੇ ਅੱਗੇ ਤੁਸੀਂ ਇਹਨੂੰ ਐਦਾਂ ਮਿਲਾ ਦੇਣਾ। ਆਹ ਆਪਾਂ ਮਿਲਾਉਣੀ ਜੀ, ਆਹ ਬਾਹਰਲੀ ਨਿਸ਼ਾਨੀ ਹੈ ਜਿਹੜੀ ਇਹਦੇ ਨਾਲ। ਕੋਈ ਨਾ ਸਮਝ ਲੱਗੀ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਜਿਹੜੀ ਆਹ ਬਾਹਰਲੀ ਕਾਟ ਆ ਜੀ, ਇਹ ਬਾਹਰਲੀ ਕਾਟ ਨਾਲ ਮਿਲਾਵਾਂਗੇ। ਜਿਹੜੀ ਆਹ ਪਿਛਲੀ ਕਾਟ ਆ, ਇਹ ਇੱਥੋਂ ਐਂ ਐਂ ਕੱਢਣੀ ਹੈ ਜੀ। ਧਿਆਨ ਨਾਲ ਦੇਖ ਲਓ ਜੀ ਕਾਟ। ਤੇ ਆਹ ਲੈਤਾ ਸੀ ਆਪਾਂ ਉਰੋਂ ਜੀ, 6 ਬਣਾ ਲਿਆ ਸੀ ਪਹਿਲਾਂ, 6.5 ਲੈਤਾ ਸੀ, ਇੱਥੋਂ ਵੀ 6.5 ਲੈਤਾ ਸੀ। ਫਿਰ ਅੱਧੇ ਇੰਚ ਦੀ ਆਪਾਂ ਅੰਦਰਲੇ ਪਾਸੇ ਕਰਕੇ ਨਿਸ਼ਾਨੀ ਲਾ ਕੇ ਇਹਦੇ ਨਾਲ ਮੈਚ ਕਰਤਾ ਤੇ ਅੱਗੇ ਆਪਾਂ ਇਹਦਾ ਅੱਧ ਕਰ ਲਿਆ। ਇੱਥੋਂ ਆਪਾਂ 1 ਇੰਚ ਲੈ ਲਿਆ, ਬਾਹਰਲੀ ਕੱਟ ਦਾ ਲੈ ਲਿਆ 2.1 ਤੇ 2 ਪੁਆਇੰਟ ਤੋਂ 1 ਇੰਚ, ਇੱਕ ਸੂਤ ਉੱਤੇ ਲੈ ਲਿਆ। ਹੁਣ ਇਹਦੀ ਆਪਾਂ ਐਂ ਗਲਾਈ ਬਣਾ ਦੇਣੀ ਆ ਬਸ। ਆਹ ਚੀਜ਼ ਆ ਜਿਹੜੀ ਆਪਾਂ ਅੰਦਰਲੇ ਅੱਧੇ ਇੰਚ ਵਾਲੀ ਨਿਸ਼ਾਨੀ ਲਈ ਸੀ, ਉਹਦੇ ਨਾਲ ਮੈਚ ਕਰ ਦੇਣੀ ਆ। ਆਹ ਜਿਹੜੀ ਅੰਦਰਲੇ ਰਹੀ ਗਈ ਬਾਹਰਲੀ ਆਪਣੀ ਇਹ ਕਾਟ, ਇਹਦੇ ਨਾਲ ਮੈਚ ਕਰ ਦੇਣੀ ਆ। ਤੇ ਅੱਗੇ ਆਪਾਂ ਲਾਉਣੇ ਆ ਜੀ ਕਮਰ ਦਾ ਨਿਸ਼ਾਨ। ਇਹ ਆਪਣੇ ਕੋਲੇ 19 ਹੈ ਇਹਨਾਂ ਦੀ ਕਮਰ, 1 ਇੰਚ ਆਪਾਂ ਐਕਸਟਰਾ ਰੱਖਾਂਗੇ, ਪਲੇਟਾਂ ਦਾ ਆਊਗਾ। ਤੇ ਅੱਗੇ ਆਪਣੇ ਕੋਲੇ ਹਿੱਪ ਹੈ ਇਹਨਾਂ ਦੀ 22 ਤੇ ਇਹ ਆਪਾਂ ਹੀ ਰੱਖਾਂਗੇ। 1 ਇੰਚ ਤੱਕ ਮਾੜੀ ਸਿੱਧੀ ਨਿਸ਼ਾਨੀ ਰੱਖ ਲਿਓ ਜੀ ਤੁਸੀਂ, ਫਿਰ ਬਾਹਲੀ ਚੁੰਝ ਜਿਹੀ ਨਹੀਂ ਬਣਦੀ ਹੈਗੀ। ਇੱਥੇ ਵੀ ਤੁਸੀਂ, ਤੁਹਾਨੂੰ ਇੱਥੇ ਦਾ ਵੀ ਦੱਸਾਂਗੇ, ਅੱਧਾ ਇੰਚ ਇੱਥੇ ਵੀ ਆਪਾਂ ਐਕਸਟਰਾ ਲਵਾਂਗੇ, ਜਿਵੇਂ 10.5 ਉਰੇ 11 ਤੇ ਲਾਵਾਂਗੇ, ਪਲੇਟ 'ਚ ਆਊਗਾ। ਤੇ ਹੁਣ ਇਹਨੂੰ ਐਦਾਂ ਮੈਚ ਕਰ ਦੇਣਾ, ਆਹ ਚੀਜ਼ ਨੂੰ ਐਦਾਂ ਮੈਚ ਕਰ ਦੇਣਾ। ਕਈ ਕਸਟਮਰ ਤਾਂ ਪਾ ਲੈਂਦੇ ਆ ਉਦਾਂ ਹੀ, ਕਈ ਕਹਿੰਦੇ ਨੇ ਸਾਡੀ ਇੱਥੇ ਬਾਹਲੀ ਨੋਕ ਜਿਹੀ ਨਾ ਨਿਕਲੇ। ਫਿਰ ਤੁਸੀਂ ਹੱਥ ਨਾਲ ਗਲਾਈ ਇਹ ਐਦਾਂ ਐ ਬਣਾ ਦਿਓ ਜੀ।
ਇੱਕ ਤੁਹਾਨੂੰ ਆਹ ਚੀਜ਼ ਪੁਆਇੰਟ ਦੱਸਦੀ ਹਾਂ, ਇੱਥੋਂ ਥੋੜਾ ਜਿਹਾ ਹਲਕਾ ਜਿਹਾ ਨਾ 2 ਉਂਗਲਾਂ ਦੇ ਹਿਸਾਬ ਨਾਲ ਇਹ ਸਿਲਾਈ ਆਪਾਂ ਅੰਦਰ ਨੂੰ ਐਂ ਕਰਾਂਗੇ ਜੀ। ਇੱਥੇ ਵੀ ਆਪਣੀ ਚੁੰਝ ਜੀ ਨਾ ਕਸ ਚੋਂ ਨਿਕਲੇ ਬਾਹਰ ਨੂੰ। ਹੁਣ ਤੁਹਾਨੂੰ ਆਪਾਂ ਪਲੇਟਾਂ ਦਾ ਨਿਸ਼ਾਨ ਦੱਸਦੇ ਹਾਂ ਜੀ। ਇਹਨਾਂ ਦੇ ਪਾਵਾਂਗੇ ਜੀ ਆਪਾਂ 11.5 ਤੇ, ਕਿਉਂਕਿ ਆਹ ਪੀਸ ਨੇ ਵੱਧ ਕੇ ਨੀਚੇ ਨੂੰ ਆ ਜਾਣਾ, ਤਾਂ ਇਹ ਆਪਾਂ ਨੂੰ 12 ਇੰਚ ਦੀ ਉਹ ਹੋਊਗੀ। ਹੁਣ ਇਹਨਾਂ ਦਾ ਆਪਾਂ ਗੈਪ ਲਵਾਂਗੇ 3.75 ਇੰਚ ਦਾ ਤੇ ਪਲੇਟ ਲਵਾਂਗੇ 7 ਇੰਚ। ਅੱਗੇ ਇਹਦੇ ਨਾਲ ਸਕੇਲ ਕਰ ਦਿਆਂਗੇ। ਹੁਣ ਇਹਨਾਂ ਦਾ 3.5 ਇਹਦੇ ਹਿਸਾਬ ਨਾਲ ਇੱਥੋਂ ਆਪਾਂ ਲਵਾਂਗੇ ਜੀ 2 ਇੰਚ। ਅੱਗੇ ਆਪਾਂ ਇਦਾਂ ਸਿੱਧਾ ਬਣਾ ਲਓ ਪਹਿਲਾਂ ਤੁਸੀਂ। ਹੁਣ ਇਹਨਾਂ ਦਾ ਕੀ ਕਰਨਾ, ਆਪਾਂ ਅੱਧਾ ਅੱਧਾ ਇੰਚ ਨਾ ਨੀਚੇ ਕਰ ਲੈਣਾ ਇਹ ਨਿਸ਼ਾਨ, ਤੁਹਾਡੀ ਪਲੇਟ ਪਰਫੈਕਟ ਆਊਗੀ ਜੀ। ਆਹ ਚੀਜ਼ ਜਿਹੜੀ ਆ ਪਹਿਲੀ ਨਿਸ਼ਾਨੀ ਹੈ ਇਹਦੇ ਨਾਲ ਮੈਚ ਕਰ ਦਿਓ, ਜਿਹੜਾ ਪਹਿਲਾ ਕੁੰਜਾ ਬਣਿਆ ਹੋਇਆ ਆਪਣਾ ਇਹਦੇ ਨਾਲ ਹੋਊਗੀ। ਆਹ ਜਿਹੜੀ ਇੱਥੇ ਆਪਣੇ ਆ 7.5 ਵਾਲਾ ਨਿਸ਼ਾਨ ਇਹਦੇ ਨਾਲ ਮੈਚ ਕਰਾਂਗੇ। ਨਾ ਤੁਹਾਡੀਆਂ ਪਲੇਟਾਂ 'ਚ ਕੋਈ ਗਲਤੀ ਹੋਊਗੀ ਨਾ ਤੁਹਾਡੇ ਉਹ 'ਚ, ਜੇ ਤੁਸੀਂ ਐਦਾਂ ਸੂਟ ਕਟਿੰਗ ਕਰੋਗੇ। ਤੇ ਇੱਥੇ ਕੱਟ ਜ਼ਰੂਰ ਲਾ ਲੈਣੇ ਆ, ਤੁਹਾਨੂੰ ਉਹ ਦੱਸਦੇ ਆ। ਪਹਿਲਾਂ ਤਾਂ ਤੁਸੀਂ ਇਹਦੇ ਆ ਸਾਰੀ ਆ ਕਾਟ ਪਾ ਕੇ ਨਾ ਪਿਛਲੀ ਇੱਦਾਂ ਇੱਦਾਂ ਕੱਟਣ ਵੇਲੇ ਕੋਈ ਗਲਤੀ ਨਹੀਂ ਕਰਨੀ, ਹੌਲੀ ਹੌਲੀ ਆਰਾਮਦਾਰੀ ਨਾਲ ਕੱਟ ਲਿਓ। ਆਹ ਲਓ ਜੀ, ਆਹ ਆਪਾਂ ਇੰਨੀ ਇੰਨੀ ਕਾ ਲਾਤੀ ਇਹਦੀ। ਤੇ ਆਹ ਹੁਣ ਆਪਾਂ ਸਾਂਟੀ ਪਾ ਕੇ ਆਉਣੀ ਆ ਤੇ ਆਪਣੇ ਕੋਲੇ ਬਾਅਦ ਘੱਟ ਸੀ ਜਿਹੜੀ ਸੈੱਟ ਕਰਿਆਵਾਂਗੇ। ਚੌਕਾਂ ਤੱਕ ਜਾਂਦੀ ਹੈ ਤੁਹਾਡੀ ਘਾਟ ਬਾਅਦ ਘਾਟ ਉੱਥੇ ਤੱਕ ਲਾ ਦਿਓ, ਜੇ ਇੰਨੀ ਕੁ ਤਾਂ ਇੰਨੇ। ਇੱਥੇ ਤੁਸੀਂ ਟੱਕ ਬਣਾ ਲੈਣੇ ਨੇ, ਇੱਥੇ ਵੀ ਟੱਕ ਬਣਾ ਲੈਣਾ, ਆਹ ਇੱਥੇ ਵੀ ਜੀ, ਤਾਂ ਜੋ ਆਪਾਂ ਨੂੰ ਜੜਨ ਵੇਲੇ ਆਸਾਨੀ ਹੋਵੇ ਕਮੀਜ਼ ਨੂੰ। ਤੇ ਇੱਥੇ ਵੀ ਆਪਾਂ ਟੱਕ ਬਣਾ ਲੈਣਾ, ਜਿਹੜੀ ਆਹ ਬਾਅਦ ਘਾਟ ਆ ਇਹ ਪੂਰੀ ਕਰ ਦੇਣੀ, ਸਹੀ ਕਰ ਦੇਣੀ ਜੀ। ਇਹ ਇੱਥੇ ਵੀ ਤੁਸੀਂ ਭਾਵੇਂ ਸਿੱਧਾ ਟੱਕ ਲਾ ਲਓ ਭਾਵੇਂ ਸਿੱਧਾ। ਲਓ ਜੀ, ਆਹ ਹੋ ਗਈ ਆਪਣੀ ਇਹ ਘਾਟ। ਤੇ ਆਹ ਇੱਥੇ ਜਿਹੜੀ ਪਲੇਟ ਪਾਉਣੀ ਇੱਧਰ ਇੱਦਾਂ ਤੁਸੀਂ ਨਾ ਪਿੰਨ ਦੀ ਨੋਕ ਨਾਲ ਉਧਰਲੇ ਪਾਸੇ ਨਿਸ਼ਾਨੀਆਂ ਲਾ ਲੈਣੀਆਂ ਨੇ ਕੱਢ ਕੱਢ ਕੇ ਇੱਦਾਂ। ਤੇ ਨਹੀਂ ਇਸੇ ਨੂੰ ਡਾਰਕ ਕਰਕੇ ਚੌਕ ਨੂੰ ਤੇ ਉਧਰਲੇ ਪਾਸੇ ਤੁਸੀਂ ਲੈਂਥ ਲਾ ਲੈਣੀ ਹੈ। ਇਹ ਆਪਣੀ ਕਾਟ ਹੋ ਗਈ ਜੀ।
ਬਸ ਇਹਦੀ ਆਪਾਂ ਐਂ ਕਰਕੇ ਗੋਲਾਈ ਪਾ ਦਾਂਗੇ। ਆਹ ਆਪਾਂ ਨਿਸ਼ਾਨੀਆਂ ਪਲੇਟਾਂ ਲੈ ਲਾਂਗੇ ਇੱਥੋਂ ਵੀ ਆਪਾਂ 11.5 ਇੰਚ ਤੇ, ਉਹੀ 3.75 ਦੀ ਨਿਸ਼ਾਨੀ ਬਣਾ ਲਾਂਗੇ ਜੀ। ਤੇ ਹੁਣ ਤੁਹਾਨੂੰ ਵੀਡੀਓ ਆਪਣੀ ਲੰਬੀ ਨਾ ਹੋ ਜੇ, ਇਹ ਨਿਸ਼ਾਨੀ ਤੁਹਾਨੂੰ ਮੈਂ ਦੱਸਦੀ ਹਾਂ ਜੀ। ਤੇ ਆਪਾਂ ਬਾਜੂ ਦੀ ਕਾਟ ਦੱਸ ਦਈਏ ਤੁਹਾਨੂੰ। ਹੁਣ ਤੁਸੀਂ ਕੀ ਕਰਨਾ, ਪਹਿਲਾਂ ਤਾਂ ਇਹਦੀ ਆਹ ਉਹੀ ਚੀਜ਼ ਫਿਰ ਬਾਅਦ ਘੱਟ ਜੀ ਆਉਂਦੀ ਜੀ, ਇੱਕ ਆਹ ਸੈੱਟ ਕਰ ਲੈਣੀ ਆ। ਹੁਣ ਤੁਸੀਂ ਇਧਰੋਂ ਵੀ ਆਪਾਂ ਇਹ ਸੈੱਟ ਕਰ ਲੈਣੀ ਆ। ਇਹ ਇੱਥੋਂ ਆਪਾਂ 3.1 ਇੰਚ ਦੀ ਪਾਉਣੀ ਜੀ ਕਾਟ, ਇਧਰੋਂ ਆਪਾਂ 3.1 ਦੇਖ ਲੈਣਾ। ਇਹਨਾਂ ਦਾ ਮੋਢਾ ਜੀ 9, ਆਪਾਂ ਇੱਥੋਂ ਦੇਖਾਂਗੇ 8.5, 9.25 ਆ ਮੋਢਾ। 8.5 ਤੋਂ 1 ਪੁਆਇੰਟ ਉੱਪਰ ਲਵਾਂਗੇ ਇਹਦੀ ਸੇਧ, ਐਂ ਲੈ ਲੈਣਾ। ਆਹ ਦੇਖੋ ਜੀ, ਇੱਥੇ ਤੱਕ ਆਪਣਾ ਹੋ ਗਿਆ 8.5 ਤੋਂ 1 ਪੁਆਇੰਟ ਉੱਪਰ ਹੋ ਗਿਆ ਤੇ 3.1 ਤੱਕ ਦੀ ਉਰੇ ਕਾਟ ਬਣਾ ਲਈ। ਆਹ ਤੁਹਾਨੂੰ ਮੈਂ ਬਾਅਦ ਘੱਟ ਕੱਢ ਦਿਆਂ, ਫਿਰ ਤੁਹਾਨੂੰ ਦੱਸ ਦਿਆਂ। ਜੀ ਪਿਛਲੇ ਪੀਸ ਸਾਡੀ ਹੈ ਕੈਂਚੀ 3 ਪੁਆਇੰਟ 3.25, 3.1 ਤੇ 3.1 ਆ ਜੀ। ਇੱਥੋਂ ਆਪਾਂ ਹੋਰ ਕੱਟ ਲੈ ਲਈ। ਇੱਥੋਂ ਤੁਸੀਂ ਪਹਿਲਾਂ ਇਦਾਂ ਹੀ ਮਿਲਾ ਲਓ ਜੀ ਨਿਸ਼ਾਨੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇੱਥੋਂ ਲੈਣੀ ਹੈ ਜੀ ਤੁਸੀਂ ਫੇਰ 3 ਦੀ ਕਟਾਈ, 3 ਦੀ। ਇੱਥੋਂ ਇਹਦੇ ਨਾਲ ਐ ਮੈਚ ਕਰ ਲੈਣਾ, ਐਦਾਂ ਮੈਚ ਕਰਕੇ ਜੀ ਇਹਨੂੰ ਥੋੜੀ ਜਿਹੀ ਹਲਕੀ ਜਿਹੀ ਐਂ ਗੋਲਾਈ ਦੇ ਦੇਣੀ ਆ, ਸ਼ੇਪ ਇਦਾਂ ਬਣਾ ਦੇਣੀ। ਆਹ ਚੀਜ਼ ਹੋ ਗਈ ਜੀ। ਅੱਗੇ ਤੁਹਾਨੂੰ ਜਿਹੜੀ ਅੱਗੇ ਵਾਲੀ ਕਾਟ ਹੈ, ਅੱਗੇ ਇਹ 'ਚ ਆਪਾਂ ਲੈਣਾ 11.5 ਇੰਚ ਤੇ ਇਹਦੀ ਕੂਣੀ, ਇੱਥੋਂ ਕੂਣੀ ਕੋਲੋਂ ਨਾ ਟਾਈਟ ਹੋਵੇ ਨਾ ਜ਼ਿਆਦਾ ਖੁੱਲੀ ਹੋਵੇ, ਜਿੰਨੀ ਕਸਟਮਰ ਦਾ ਨਾਪ ਆਉਣਾ ਆਪਾਂ ਨਾਪ ਲਿਆ ਸੀ 6.5 ਆ। ਅੱਗੇ ਮੂਹਰੀ ਬਣਾਉਣੀ ਆ ਇਹਦੀ ਆਪਾਂ ਮੂਹਰਲੀ 7.5 ਜੀ। ਹੁਣ ਤੁਸੀਂ ਇਹਨੂੰ ਇਦਾਂ ਇਦਾਂ ਐ ਮੈਚ ਕਰ ਦਿਓ ਆਹ ਚੀਜ਼। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਇਹਦੀ ਕਾਟ। ਇਦਾਂ ਐਂ ਗੋਲਾਈ ਬਣਾ ਦੇਣੀ ਆ ਇੱਥੋਂ 3 ਤੋਂ ਲੈ ਕੇ ਤੱਕ। ਆਹ ਚੀਜ਼ ਬਣ ਗਈ। ਜਿਹੜਾ ਇਹਦਾ ਅੱਧਾ ਆਪਾਂ ਉਰੋਂ 3 ਲੈ ਕੇ ਰੱਖਿਆ ਸੀਗਾ, ਉਹਦੇ ਅੱਧ ਦੇ ਵਿੱਚੋਂ ਆਪਾਂ ਆਪਣੇ ਕੋਲੇ ਆ ਗਿਆ ਜੀ 6, 3 ਫੇਰ ਲੈ ਲੈਣਾ। ਇੱਥੋਂ ਆਪਾਂ ਅੱਧੇ ਪੌਣੇ ਇੰਚ ਦੀ ਕਾਟ ਚੱਕਣੀ ਹੈ, ਪੌਣੇ ਇੰਚ ਦੀ ਐ ਨਿਸ਼ਾਨੀ ਬਣਾ ਲਓ। ਇਹ ਆ ਜਿਹੜੀ ਨਿਸ਼ਾਨੀ ਇੱਥੋਂ ਆਇਆ ਮੈਚ ਕਰਨੀ, ਇਹ ਫਿਰ ਇੱਕ ਥੋੜੀ ਜਿਹੀ ਹਲਕੀ ਜਿਹੀ ਬਸ ਆ 3 ਵਾਲੀ ਤੋਂ ਉੱਪਰ ਵਗ ਜੂ ਇਹ, ਐ ਪੱਤੇ ਦੀ ਆਹ ਚੁੰਝ ਜਿਹੀ ਬਣ ਜੂ ਜੀ, ਐ ਪੱਤੇ ਦੀ ਡਰਾ ਹੋ ਜੂ ਜੀ ਇਹ ਤਾਂ। ਤੇ ਐਦਾਂ ਤੁਸੀਂ ਇਹਨੂੰ ਪਹਿਲਾਂ ਅੱਗੇ ਵਾਲੇ ਦੋਨੇ ਪੀਸ ਚੱਕ ਲੈਣੇ ਆ ਜੀ ਬਸ।
ਬਸ ਆਹ ਪੱਤੇ ਦੀ ਆਪਣੇ ਕੋਲ ਸ਼ੇਪ ਆ ਜੀ। ਆਹ ਤੁਸੀਂ ਇਧਰੋਂ ਐਂ ਕੱਟ ਦੇਣਾ। ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।